NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਬਾਬਾ ਜੀ ਦਾ ਨਾਮ ਜਪ ਲੈ, ਬਾਬਾ ਜੀ ਦਾ ਨਾਮ ਜਪ ਲੈ, ਤੂੰ ਕਰ ਲੈ ਕਰਮ ਸੁਹੇਲਾ। ਜੈ ਬਾਬੇ ਦੀ ਬੋਲ ਬੰਦਿਆ ਵੇ, ਨਾਮ ਜਪਣ ਦਾ ਵੇਲਾ। ਜੈ ਬਾਬੇ ਦੀ ਬੋਲ ਬੰਦਿਆ ਵੇ, ਨਾਮ ਜਪਣ ਦਾ ਵੇਲਾ। ਜੈ ਬਾਬੇ ਦੀ, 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 ਜੈ ਬਾਬੇ ਦੀ।
ਤੇਰੇ ਦਰ ਉੱਤੇ, ਤੇਰੇ ਦਰ ਉੱਤੇ ਚੱਲ ਕੇ ਮੈਂ ਆਵਾਂ।
ਇੱਕ ਵਾਰੀ ਸੱਦ ਜੋਗੀਆ।
ਤੇਰੇ ਆ ਕੇ, ਤੇਰੇ ਆ ਕੇ ਮੈਂ ਦਰਸ਼ਨ ਪਾਵਾਂ।
ਇੱਕ ਵਾਰੀ ਸੱਦ ਜੋਗੀਆ।
ਤੇਰੇ ਦਰ ਉੱਤੇ ਚੱਲ ਕੇ ਮੈਂ ਆਵਾਂ।
ਇੱਕ ਵਾਰੀ ਸੱਦ ਜੋਗੀਆ।
ਤੇਰੇ ਦਰ ਉੱਤੇ ਚੱਲ ਕੇ ਮੈਂ ਆਵਾਂ, ਇੱਕ ਵਾਰੀ ਸੱਦ ਜੋਗੀਆ। ਝੰਡੇ ਉੱਤੇ ਬਾਬਾ ਜੀ ਮੈਂ ਗੋਟੇ ਨੂੰ ਸਜਾ ਕੇ।
ਝੰਡੇ ਉੱਤੇ ਬਾਬਾ ਜੀ ਮੈਂ ਗੋਟੇ ਨੂੰ ਸਜਾ ਕੇ।
ਉੱਤੇ ਸੋਹਣਾ ਜਿਹਾ ਜੈ ਬਾਬੇ ਦੀ ਲਿਖਾ ਕੇ।
ਉੱਤੇ ਸੋਹਣਾ ਜਿਹਾ ਜੈ ਬਾਬੇ ਦੀ ਲਿਖਾ ਕੇ।
ਝੰਡੇ ਉੱਤੇ ਬਾਬਾ ਜੀ ਮੈਂ ਗੋਟੇ ਨੂੰ ਸਜਾ ਕੇ, ਉੱਤੇ ਸੋਹਣਾ ਜਿਹਾ ਜੈ ਬਾਬੇ ਦੀ ਲਿਖਾ ਕੇ। ਤੇਰੀ ਗੁਫਾ ਉੱਤੇ, ਤੇਰੀ ਗੁਫਾ ਉੱਤੇ, ਤੇਰੀ ਗੁਫਾ ਉੱਤੇ ਆਣ ਕੇ ਚੜ੍ਹਾਵਾਂ।
ਇੱਕ ਵਾਰੀ ਸੱਦ ਜੋਗੀਆ।
ਤੇਰੇ ਦਰ ਉੱਤੇ ਚੱਲ ਕੇ ਮੈਂ ਆਵਾਂ, ਇੱਕ ਵਾਰੀ ਸੱਦ ਜੋਗੀਆ। ਮੋਰ ਦੀ ਸਵਾਰੀ ਤੇਰੀ ਲੱਗਦੀ ਪਿਆਰੀ ਏ।
ਮੋਰ ਦੀ ਸਵਾਰੀ ਤੇਰੀ ਲੱਗਦੀ ਪਿਆਰੀ ਏ।
ਕਲਯੁਗ ਵਿੱਚ ਜੋਗੀ ਆਪ ਅਵਤਾਰੀ ਏ।
ਕਲਯੁਗ ਵਿੱਚ ਜੋਗੀ ਆਪ ਅਵਤਾਰੀ ਏ।
ਮੋਰ ਦੀ ਸਵਾਰੀ ਤੇਰੀ ਲੱਗਦੀ ਪਿਆਰੀ ਏ। ਕਲਯੁਗ ਵਿੱਚ ਜੋਗੀ ਆਪ ਅਵਤਾਰੀ ਏ। ਤੇਰੀ ਗੁਫਾ ਉੱਤੇ, ਤੇਰੀ ਗੁਫਾ ਉੱਤੇ, ਤੇਰੀ ਗੁਫਾ ਉੱਤੇ ਲੋਟ ਮੈਂ ਚੜ੍ਹਾਵਾਂ।
ਇੱਕ ਵਾਰੀ ਸੱਦ ਜੋਗੀਆ।
ਤੇਰੇ ਦਰ ਉੱਤੇ ਚੱਲ ਕੇ ਮੈਂ ਆ।
ਸਰਗਰਮੀਆਂ ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਅ, ਸ਼੍ਰੀ ਸਿੱਧ ਬਾਬਾ ਬਾਲਕ ਨਾਥ ਜੀ ਦੀ ਗੁਫਾ ਤੇ ਜਿਹੜਾ ਮਿਤੀ ਪੰਜ ਤਰੀਕ ਨੂੰ ਰਕੜਾ ਢਾਹ ਦੀ ਸੰਗਤ ਨੇ ਮੱਥਾ ਟੇਕਣ ਜਾਣਾ ਹੈ, ਉਹਦੇ ਲਈ ਤਰਲੋਚਨ ਹਲਵਾਈ ਚਾਂਦਪੁਰ ਰੁੜਕੀ ਵਾਲੇ ਜਿਹੜੇ ਇਹ ਤੇ ਨਾਲ ਸਾਰੀ ਸੰਗਤ ਬਾਬਾ ਜੀ ਦਾ ਰੋਟ ਬਣਾਉਣ ਦੀ ਸੇਵਾ ਕਰ ਰਹੀ ਹੈ। ਤੁਹਾਨੂੰ ਅਸੀਂ NawanShahr Sargarmiyan YouTube channel ਦੇ ਰਾਹੀਂ ਪੱਤਰਕਾਰ ਵਾਸਤੇ ਪਰਦੇਸੀ ਦੀ ਰਿਪੋਰਟ ਦਿਖਾ ਰਹੇ ਹਾਂ। ਤੁਸੀਂ ਦੇਖ ਰਹੇ ਹੋ, ਇਹ ਨੇ ਹਲਵਾਈ ਤਰਲੋਚਨ ਸਿੰਘ ਜੀ, ਜੋ ਕਿ ਹਰ ਸਾਲ ਹੀ ਰਕੜਾ ਢਾਹਾ ਦੀ ਸੰਗਤ ਦੇ ਨਾਲ ਜਿਹੜਾ ਬਾਬਾ ਜੀ ਦੇ ਦਰਬਾਰ ਤੇ ਬਾਬਾ ਜੀ ਦਾ ਜਿੱਥੇ ਰੋਟ ਬਣਾਉਂਦੇ ਨੇ, ਰੋਟ ਤਿਆਰ ਕਰਦੇ ਨੇ, ਉੱਥੇ ਹੀ ਇਹ ਬਾਬਾ ਜੀ ਦਾ ਲੰਗਰ ਭੰਡਾਰਾ ਵੀ ਤਿਆਰ ਕਰਦੇ ਨੇ। ਆ ਤੁਸੀਂ ਦੇਖ ਰਹੇ ਹੋ ਸੰਗਤਾਂ ਜਿਹੜੀਆਂ, ਇਹ ਰਕੜਾ ਢਾਹਾ ਦੀ ਸੰਗਤ ਹੈ, ਜਿੰਨੀਆਂ ਵੀ ਮਹਿਲਾਵਾਂ ਤੁਸੀਂ ਦੇਖ ਰਹੇ ਹੋ, ਇਹ ਬਾਬਾ ਜੀ ਦੇ ਦਰਬਾਰ ਦਾ ਰੋਟ ਤਿਆਰ ਕਰ ਰਹੀਆਂ ਨੇ। ਇਸ ਰੋਟ ਦੇ ਰਾਹੀਂ ਆ ਦੇਖ ਸਕਦੇ ਹੋ ਤੁਸੀਂ, ਰੋਟ ਘਿਓ ਦੇ ਵਿੱਚ ਤਲੇ ਜਾ ਰਹੇ ਨੇ। ਇਹ ਬਾਬਾ ਜੀ ਦੀ ਗੁਫਾ ਦੇ ਉੱਤੇ ਸਵੇਰੇ ਅ, ਰੋਟ ਬੜੀ ਸ਼ਰਧਾ ਦੇ ਪੂਰਵਕ ਸ਼ਰਧਾ ਪੂਰਵਕ ਸੰਗਤਾਂ ਦੇ ਵੱਲੋਂ ਬਾਬਾ ਜੀ ਦੇ ਦਰਬਾਰ ਤੇ ਚੜਾਏ ਜਾਣੇ ਨੇ। ਇਹ ਲੰਗਰ ਤਿਆਰ ਹੋ ਰਿਹਾ ਜੀ, ਜਿਹੜਾ ਅੱਜ ਰਾਤ ਨੂੰ ਜਿਹੜਾ ਲੰਗਰ ਰਕੜਾ ਢਾਹਾ ਦੀ ਸੰਗਤ ਵੱਲੋਂ ਸ਼ਾਹ ਤਲਾਈਆਂ ਭਗਤ ਮਹਿੰਦਰਪਾਲ ਹੋਰਾਂ ਦੀ ਸਰਾਂ ਦੇ ਵਿੱਚ, ਜੋ ਕਿ ਜਲੰਧਰ ਵਾਲੇ ਨੇ, ਉਹਨਾਂ ਦੀ ਸਰਾਂ ਦੇ ਵਿੱਚ ਇਹ ਲੰਗਰ ਜਿਹੜਾ ਚਲਾਇਆ ਜਾਣਾ ਹੈ। ਤੁਸੀਂ ਦੇਖ ਰਹੇ ਹੋ। ਹਾਂ, ਬਾਬਾ ਜੀ ਦੇ ਸੇਵਾਦਾਰ ਰੋਟ ਪ੍ਰਸ਼ਾਦ ਬੜੀ ਸ਼ਰਧਾ ਪੂਰਵਕ ਸਜਾ ਰਹੇ ਨੇ। ਤੁਸੀਂ ਦੇਖ ਰਹੇ ਹੋ ਸਾਡੇ ਡਾਕਟਰ ਕੌਸ਼ਲ ਨਈਆ ਜੀ ਬੜੀ ਸ਼ਰਧਾ ਭਾਵਨਾ ਦੇ ਨਾਲ, ਇਹਨਾਂ ਦੇ ਨਾਲ ਸਾਡੇ ਬੱਬੀ ਭਾਜੀ, ਪਿਆਰ ਨਾਲ ਬੱਬੀ ਕਹਿੰਦੇ ਜੀ, ਰਕੜਾ ਢਾਹਾਂ ਵਾਲੇ। ਤੁਸੀਂ ਦੇਖ ਸਕਦੇ ਹੋ। ਸਾਡੇ ਨਾਲ ਤੁਸੀਂ ਇਸੇ ਤਰ੍ਹਾਂ ਜੁੜੇ ਰਹਿਣਾ। ਅਸੀਂ ਤੁਹਾਨੂੰ ਇਸ ਸੰਘ ਦੇ ਪ੍ਰਮੁੱਖ ਸ਼੍ਰੀ ਸਿੱਧ ਬਾਬਾ ਬਾਲਕ ਨਾਥ ਮੰਦਰ ਰਕੜਾ ਢਾਹਾ ਦੇ ਮੁੱਖ ਸੇਵਾਦਾਰ ਭਗਤ ਵਿਜੇ ਕੁਮਾਰ ਜੀ ਨਈਅਰ ਹੋਰਾਂ ਨਾਮ ਵੀ ਗੱਲ ਕਰਾਵਾਂਗੇ।
ਜੈਕਾਰਾ ਪੌਣਾਹਾਰੀ ਬਾਬਾ ਜੀ ਦਾ, ਉਹ ਸੱਚੇ ਦਰਬਾਰ ਕੀ ਜੈ। ਹਾਂਜੀ, ਸਾਰੇ ਭਗਤ ਪ੍ਰੇਮੀਆਂ ਨੂੰ ਸੂਚਨਾ ਦਿੱਤੀ ਜਾਂਦੀ ਹੈ ਕਿ ਪੈਂਹਠਵਾਂ ਵਾਰਸ਼ਿਕ ਚਾਲਾ ਅੱਜ ਸ਼ਾਹ ਤਲਾਈ ਵਿਖੇ ਪਹੁੰਚ ਗਿਆ ਹੈ, ਜਿਸ ਦੇ ਵਿੱਚ ਸ਼ਾਹ ਤਲਾਈ ਅੱਜ ਦੁਪਹਿਰ ਨੂੰ ਬਾਬਾ ਜੀ ਦਾ ਭੰਡਾਰਾ ਚੱਲਿਆ ਤੇ ਚਾਰ ਵਜੇ ਬਾਬਾ ਜੀ ਦਾ ਫਿੰਗਰਾਂ ਦਾ ਪ੍ਰੋਗਰਾਮ, ਖਾਣ ਪੀਣ ਦਾ ਪ੍ਰੋਗਰਾਮ ਚੱਲਿਆ ਸੀ। ਉਸ ਤੋਂ ਬਾਅਦ ਹੁਣ ਬਾਬਾ ਜੀ ਦਾ ਰੋਟ ਪ੍ਰਸ਼ਾਦ ਬਣ ਰਿਹਾ ਹੈ। ਸਾਰੀਆਂ ਸੰਗਤਾਂ ਨੇ ਸਵੇਰ ਨੂੰ ਸਿੱਧ ਬਾਬਾ ਬਾਲਕ ਨਾਥ ਜੀ ਦੀ ਯਾਤਰਾ ਤੇ ਮੱਥਾ ਟੇਕਣ ਵਾਸਤੇ ਜਾਣਾ ਹੈ। ਇਸ ਲਈ ਸਾਰਿਆਂ ਨੂੰ ਇਹੀ ਬੇ ਜੈਕਾਰਾ ਪੌਣਾਹਾਰੀ ਬਾਬਾ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਅ, ਇਹ ਸਨ ਭਗਤ ਵਿਜੇ ਕੁਮਾਰ ਜੀ, ਜਿਨ੍ਹਾਂ ਦੀ ਰਹਿਨੁਮਾਈ ਦੇ ਹੇਠ ਜਿਹੜਾ ਪੈਂਹਠਵਾਂ ਵਾਰਸ਼ਿਕ ਚਾਲਾ ਲਿਆਂਦਾ ਗਿਆ ਆ। ਅ, ਇੱਧਰ ਤੁਹਾਨੂੰ ਦਿਖਾ ਦਿੰਦੇ ਆ, ਸਾਡੇ ਪੁਰਾਣੇ ਸੇਵਾਦਾਰ ਨੇ ਜੀ।
ਜੈਕਾਰਾ ਪੌਣਾ ਹਰੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਪੌਣਾ ਹਰੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਪੌਣਾ ਹਰੀ ਬਾਬਾ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਭਗਤ ਪ੍ਰੇਮਿਓ, ਬਾਬਾ ਜੀ ਨੇ ਸਾਡੇ ਤੇ ਬੜੀ ਅਪਾਰ ਕਿਰਪਾ ਕੀਤੀ ਹੈ, ਜਿਸ ਦੀ ਵਜ੍ਹਾ ਦੇ ਨਾਲ ਅੱਜ ਅਸੀਂ ਤਾਂ ਇਹਨਾਂ ਦੇ ਚੌਂਕੀ ਵਿੱਚ ਹਾਜ਼ਰ ਸਾਰੀ ਸੰਗਤ ਨੂੰ ਲੈ ਕੇ ਹਾਜ਼ਰ ਹੋਏ ਹਾਂ। ਸੰਗਤ ਸਾਰੀ ਬੜੀ ਖੁਸ਼ਹਾਲ ਹੈ, ਭੰਡਾਰੇ ਹੋ ਰਹੇ ਆ। ਬਾਬਾ ਜੀ ਨੇ ਬੜੀ ਕਿਰਪਾ ਕੀਤੀ ਹੈ। ਹੁਣ ਫੇਰ ਭੰਡਾਰਾ ਚੱਲਣਾ, ਭੰਡਾਰਾ ਦੁਪਹਿਰ ਫੇਰ ਭੰਡਾਰਾ ਚੱਲਿਆ, ਰਾਤ ਨੂੰ ਫੇਰ ਭੰਡਾਰਾ ਚੱਲੇ। ਉਸ ਤੋਂ ਬਾਅਦ ਚੌਂਕੀ ਬਾਬਾ ਜੀ ਦਾ ਗੁਣਗਾਨ ਕੀਤਾ ਜਾਊਗਾ। ਬਾਬਾ ਜੀ ਚੌਂਕੀ ਤੋਂ ਬਾਅਦ ਬੱਚੇ ਜਿਹੜੇ ਜਿੰਨੇ ਵੀ ਚੌਂਕੀ 'ਚ ਹਾਜ਼ਰ ਬੈਠੇ ਹੋਣਗੇ, ਸਾਰੇ ਬੈਠੇ ਹੋਣਗੇ, ਉਹਨਾਂ ਨੂੰ ਚਾਹ ਪ੍ਰਸ਼ਾਦ ਦਾ ਲੰਗਰ ਵੀ ਦਿੱਤਾ ਜਾਊਗਾ। ਉਸ ਤੋਂ ਬਾਅਦ ਸਵੇਰ ਨੂੰ ਬਾਬਾ ਜੀ ਨੇ ਸਭ ਨੂੰ ਸੂਚਨਾ ਦਿੱਤੀ ਜਾਂਦੀ, ਸਾਰੇ ਉੱਠੋ, ਟਾਈਮ ਸਿਰ ਉੱਠੋ, ਟਾਈਮ ਸਿਰ ਉੱਠ ਕੇ ਬਾਬਾ ਜੀ ਦੀ ਯਾਤਰਾ ਸ਼ੁਰੂ ਕਰੋ। ਰੋਟ ਲੈ ਕੇ ਆਪਾਂ ਬਾਬਾ ਜੀ ਦੀ ਸ਼ਰਨ ਵਿੱਚ ਜਾਵਾਂਗੇ। ਬਾਬਾ ਜੀ ਸਾਨੂੰ ਸਭ ਨੂੰ ਖੁੱਲੇ ਦਰਸ਼ਨ ਦੇਣਗੇ। ਜੈਕਾਰਾ ਪੌਣਾ ਹਰੀ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਬਹੁਤ ਬਹੁਤ ਧੰਨਵਾਦ, ਬਹੁਤ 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 ਵਧੀਆ ਜੀ। ਇਹਨਾਂ ਨੇ ਪਹਿਲੀ ਵਾਰੀ ਪ੍ਰਵਚਨ ਕੀਤੇ ਨੇ। ਅ, ਆ ਹੁਣ ਤੁਹਾਡੀ ਗੱਲਬਾਤ ਅਸੀਂ ਸਾਡੇ ਰੱਕੜਾ ਢਾਹਾ ਦੇ ਨਵੇਂ ਚੁਣੇ ਗਏ ਪੰਚ ਸਾਹਿਬ ਅੰਜਲ ਕੁਮਾਰ ਨਈਅਰ ਜੀ ਨਾਲ ਗੱਲ ਕਰਾਵਾਂਗੇ ਜੀ। ਆਓ ਜੀ ਨਈਅਰ ਸਾਹਿਬ।
ਜੈਕਾਰਾ ਪੌਣਾ ਹਰੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਰੱਕੜਾ ਢਾਹਾ ਤੋਂ ਅਸੀਂ ਪੈਂਹਠਵਾਂ ਵਾਰਸ਼ਿਕ ਚਾਲਾ ਲੈ ਕੇ ਆਏ ਹਾਂ। ਬਹੁਤ ਹੀ ਵਧੀਆ ਚੱਲ ਰਿਹਾ ਹੈ। ਕੱਲ੍ਹ ਪੀਰ ਨਿਗਾਹੇ ਸੀਗੇ, ਅੱਜ ਅਸੀਂ ਸ਼ਾਹ ਤਲਾਈ ਵਿੱਚ ਆ। ਦੁਪਹਿਰੇ ਪੂਰੀਆਂ ਛੋਲੇ ਭੰਡਾਰਾ ਚੱਲਿਆ ਅਤੇ ਸ਼ਾਮ ਨੂੰ ਪਕੌੜੇ ਸੀਗੇ ਅਤੇ ਹੁਣ ਰਾਤ ਨੂੰ ਫਿਰ ਭੰਡਾਰਾ ਚੱਲ ਰਿਹਾ ਜੀ। ਅਤੇ ਕੱਲ੍ਹ ਨੂੰ ਅਸੀਂ ਸਵੇਰੇ ਪਕੌੜੇ ਖਾ ਕੇ ਫਿਰ ਉੱਪਰ ਜਾਵਾਂਗੇ, ਗੁਫਾ ਦੇ ਦਰਸ਼ਨ ਕਰਾਂਗੇ ਅਤੇ ਬਹੁਤ ਵਧੀਆ ਪ੍ਰੋਗਰਾਮ ਚੱਲ ਰਿਹਾ ਜੀ। ਜੈਕਾਰਾ ਪਾਉਣਾ ਹਰੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਅ, ਸਾਡੇ ਨਾਲ ਅ, ਜੁੜੇ ਨੇ ਸਾਡੇ ਰਾਹੁਲ ਕੁਪਾਣੀਆ ਜੀ।
ਜੈਕਾਰਾ ਪੌਣਾ ਹਰੀ ਦਾ ਜੀ, ਬੋਲ ਸਾਚੇ ਦਰਬਾਰ ਕੀ ਜੈ। ਹਾਂਜੀ, ਪਿੰਡ ਰੱਕੜਾ ਢਾਹਾਂ ਤੋਂ ਜੀ ਭਗਤ ਵਿਜੇ ਕੁਮਾਰ ਨਈਅਰ ਜੀ ਸਾਡੇ ਮੁੱਖ ਸੇਵਾਦਾਰ ਮੰਦਰ ਦੇ ਜੀ, ਅੱਜ ਚਾਲਾ ਲੈ ਕੇ ਆਏ ਆ ਜੀ।
ਪੀਰ ਨਿਗਾਹ ਤੋਂ ਸ਼ਾਹ ਤਲਾਈ। ਹੁਣ ਆਪਾਂ ਜੀ ਸ਼ਾਹ ਤਲਾਈ ਪਹੁੰਚ ਚੁੱਕੇ ਹਾਂ ਜੀ। ਠੀਕ ਹੈ ਜੀ, ਬਾਬਾ ਜੀ ਦਾ ਅਟੁੱਟ ਲੰਗਰ ਚੱਲ ਰਿਹਾ ਵਾ ਜੀ। ਅਤੇ ਕੱਲ੍ਹ ਆਪਾਂ ਗੁਫਾ 'ਤੇ ਜਾਣਾ ਜੀ, ਅਤੇ ਆਪਾਂ ਨੂੰ ਬਹੁਤ ਸਾਰੇ ਭਰਾਵਾਂ ਦਾ ਸਹਿਯੋਗ ਹੈ ਜੀ, ਸਾਰੀ ਸੰਗਤ ਦਾ ਬਹੁਤ ਸਹਿਯੋਗ ਹੈ ਜੀ। ਐਨ ਆਰ I ਸਾਡੇ ਭਰਾ ਜਿਹੜੇ ਵੀ ਵਿਦੇਸ਼ਾਂ 'ਚ ਰਹਿੰਦੇ, ਉਹਨਾਂ ਦਾ ਵੀ ਬਹੁਤ ਸਹਿਯੋਗ ਹੈ ਜੀ। ਅਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਕੱਲ੍ਹ ਆਪਾਂ ਹੁਣ ਬਾਬਾ ਜੀ ਦੇ ਦਰਬਾਰ 'ਤੇ ਜਾਣਾ ਜੀ, ਰੋਡ ਪ੍ਰਸ਼ਾਦ ਲੈ ਕੇ ਜੀ। ਸਾਰੀਆਂ ਸੰਗਤਾਂ ਨੇ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ, ਸੰਗਤ ਨੂੰ ਵਧਾਉਣ ਦੀ ਕਿਰਪਾਲਤਾ ਕਰਨੀ ਜੀ। ਬੋਲ ਸਾਚੇ ਜੈਕਾਰਾ ਪੌਣਾਹਾਰੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਅ, ਸਾਡੇ ਨਾਲ ਇਸ ਦਰਬਾਰ ਦੇ ਜਿਹੜੇ ਸੇਵਾਦਾਰ ਅ, ਰਾਜੀਵ ਕੁਮਾਰ, ਜਿਨ੍ਹਾਂ ਨੂੰ ਪਿਆਰ ਨਾਲ ਬੌਬੀ ਨਈਅਰ ਜੀ ਕਹਿੰਦੇ ਨੇ, ਅ, ਬਾਬਾ ਜੀ ਦੀਆਂ ਭੇਟਾਂ ਵੀ ਗਾਉਂਦੇ ਨੇ ਤੇ ਇਸ ਦਰਬਾਰ ਦੇ ਸੇਵਾਦਾਰ ਵੀ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਵਾਂਗੇ।
ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਜੈ ਬਾਬਾ ਜੀ ਦੀ। ਸੋ ਅੱਜ ਅਸੀਂ ਪਰਦੇਸੀ ਜੀਨਾ ਸਰਗਰਮੀਆਂ ਵਿੱਚ ਤੁਹਾਡੇ ਨਾਲ ਕੁਝ ਗੱਲਾਂ ਰੂਬਰੂ ਕਰਾਂਗੇ। ਅੱਜ ਅਸੀਂ ਪਹੁੰਚੇ ਆ ਜੀ ਦੂਜੇ ਦਿਨ ਸ਼ਾਹ ਤਲਾਈ ਵਿਖੇ, ਬਾਬਾ ਜੀ ਦੀ ਪਵਿੱਤਰ ਤੇ ਸੋਹਣੀ ਪਿਆਰੀ ਨਗਰੀ, ਜਿਸ ਵਿੱਚ ਅਸੀਂ ਅੱਜ ਜਲੰਧਰ ਵਾਲੇ ਮਹਿੰਦਰਪਾਲ ਬਾਬਾ ਜੀ ਦੀ ਸਰਾਂ ਵਿੱਚ ਰੁਕੇ ਹੋਏ ਹਾਂ। ਸੋ ਅੱਜ ਸਵੇਰੇ ਅਸੀਂ ਪਹੁੰਚੇ ਆ ਇੱਥੇ, ਅੱਠ ਬੱਸਾਂ ਦਾ ਕਾਫਲਾ ਇੱਥੇ ਪਹੁੰਚੇ। ਸੋ ਆਉਂਦੇ ਸੰਗਤਾਂ ਨੂੰ ਪਹਿਲਾਂ ਚਾਹ ਦੇ ਨਾਲ ਬਰਫੀ, ਮੱਠੀਆਂ ਤੇ ਉਸ ਤੋਂ ਬਾਅਦ ਇੱਕ ਵਜੇ ਛੋਲੇ ਪੂਰੀਆਂ ਦਾ ਲੰਗਰ ਤੇ ਚਾਰ ਵਜੇ ਸੰਗਤਾਂ ਲਈ ਬਣਾਏ ਗਏ ਫਿੰਗਰ, ਤੇ ਉਸ ਉਪਰੰਤ ਹੁਣ ਸੰਗਤਾਂ ਸ਼ਾਹ ਤਲਾਈ ਤੇ ਗੁਰੂਨਾ ਝਾੜੀ ਵਿੱਚ ਮੱਥਾ ਟੇਕ ਕੇ ਆਈਆਂ ਹਨ ਤੇ ਹੁਣ ਸੰਗਤਾਂ ਦੇ ਲਈ ਸੋਹਣਾ ਪਿਆਰ ਭਰਿਆ ਦਾਲ ਫੁਲਕਾ ਤੇ ਖੀਰ ਦਾ ਲੰਗਰ ਚੱਲੇਗਾ ਔਰ ਰਾਤ ਨੂੰ ਬਾਬਾ ਜੀ ਦੀ ਬੜੀ ਹੀ ਪਿਆਰੀ ਤੇ ਸ਼ਰਧਾ ਭਾਵਨਾ ਨਾਲ ਚੌਂਕੀ ਲਗਾਈ ਜਾਵੇਗੀ। ਉਸ ਉਪਰੰਤ ਸਵੇਰ ਨੂੰ ਸੰਗਤਾਂ ਬਾਬਾ ਜੀ ਦੀ ਗੁਫਾ ਦਿਓੜ ਸੇ ਤੇ ਇਹ ਜਿਹੜਾ ਅੱਠ ਬੱਸਾਂ ਦਾ ਕਾਫਲਾ ਹੈ, ਇਹ ਸਰਾਂ ਤੋਂ ਪੈਦਲ ਚੱਲੇਗਾ ਤੇ ਚਰਨ ਗੰਗਾ ਵਿੱਚ ਜਾ ਕੇ ਧੂਣਾ ਲਗਾ ਕੇ ਫਿਰ ਗੁਫਾ ਨੂੰ ਰਵਾਨਾ ਹੋਵੇਗਾ। ਬਾਕੀ ਗੁਫਾ ਤੇ ਸਾਰੀਆਂ ਸੰਗਤਾਂ ਮੱਥਾ ਟੇਕਣਗੀਆਂ। ਸੋ ਤੁਸੀਂ ਵੀ ਇਸ ਨੂੰ ਦੇਖ ਰਹੇ ਹੋ, ਸਾਡੀ ਜੋ ਵੀ ਗੱਲਾਂ ਬਾਤਾਂ ਸੁਣ ਰਹੇ ਹਨ। ਅਸੀਂ ਬਾਬਾ ਜੀ ਅੱਗੇ ਇਹ ਅਰਦਾਸ ਕਰਾਂਗੇ ਕਿ ਬਾਬਾ ਜੀ ਤੁਹਾਨੂੰ ਵੀ ਤੁਹਾਡੀਆਂ ਵੀ ਸਭ ਦੀਆਂ ਮਨੋਕਾਮਨਾ ਪੂਰੀਆਂ ਕਰਨ, ਚੜ੍ਹਦੀ ਕਲਾ ਦੇ ਵਿੱਚ ਰੱਖਣ। ਇਸੇ ਤਰ੍ਹਾਂ ਹੀ ਇੱਕ ਵਾਰ ਫੇਰ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਜੈ ਬਾਬਾ ਜੀ ਦੀ।
ਆਪ ਜਾਣ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।